ਨਹੀਂ ਜੀ।
ਪੰਮਾ ਜੀ, ਦੱਸੋ ਅੱਜ ਦੀ ਮੀਟਿੰਗ ਬਾਰੇ।
ਅੱਜ ਸਭ ਤੋਂ ਪਹਿਲਾਂ ਮੈਂ ਪੱਤਰਕਾਰ ਸਾਹਿਬਾਨ ਦਾ, ਜਿਹੜੀ ਅੱਜ ਸਾਡੇ ਨਗਰ ਕੌਂਸਲ ਨੰਗਲ ਦੀ ਮੀਟਿੰਗ 'ਚ ਹਰ ਵਾਰ ਦੀ ਤਰ੍ਹਾਂ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਜਿਹੜਾ ਸਾਡੀ ਕਵਰੇਜ ਕਰਨ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਨਗਰ ਕੌਂਸਲ ਨੰਗਲ ਦੀ ਵਿਸ਼ੇਸ਼ ਮੀਟਿੰਗ ਸੀ, ਜੋ ਮਹੀਨਾਵਾਰ ਮੀਟਿੰਗ ਸੀ, ਪਰ ਉਹਦੇ ਵਿੱਚ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਸਾਡਾ ਰੋਸ ਸੀ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਕਿ ਜਿੰਨੇ ਟੈਂਡਰ ਪਿਛਲੇ ਸਾਲ ਦੇ 2024 ਦੇ ਪਾਸ ਕੀਤੇ ਜਾ ਚੁੱਕੇ ਵਿਕਾਸ ਦੇ ਕੰਮ, ਉਹਨਾਂ 'ਚ ਮੰਤਰੀ ਸਾਹਿਬ ਨੇ ਖੁਦ ਤੇ ਉਹਨਾਂ ਦੇ ਜਿਹੜੇ ਸਾਥੀ ਆ, ਉਹਨਾਂ ਨੇ ਕਿਹਾ ਕਿ ਅਸੀਂ ਇਹ ਕੰਮ ਜਿਹੜੇ ਪਾਸ ਕੀਤੇ ਗਏ ਨਗਰ ਕੌਂਸਲ ਨੰਗਲ ਵੱਲੋਂ, ਉਹਨਾਂ ਨੂੰ ਅਸੀਂ ਟੋਟਲ ਉਹਨਾਂ ਨੇ ਰੋਕ ਲਾਈ ਹੋਈ ਕਿ ਸਾਡੇ ਜਿਹੜੇ ਡਾਇਰੈਕਟਰ ਆਫਿਸ ਦੇ ਵਿੱਚ ਕੰਮ ਪਾਸ ਹੋ ਕੇ ਜਾਂਦੇ ਆ, ਵਿਕਾਸ ਕਾਰਿਆ ਜਿਹੜਾ ਰੋਕੇ ਹੋਏ, ਅਸੀਂ ਉਹਨਾਂ ਦੇ ਵਿਰੋਧ 'ਚ ਅੱਜ ਅਸੀਂ ਵੀ ਜਦ ਤੱਕ ਟੈਂਡਰ ਨਹੀਂ ਪਾਸ ਕਰਦੇ, ਅੱਜ ਅਸੀਂ ਕਾਲੀਆਂ ਪੱਟੀਆਂ ਲਾ ਕੇ ਬੰਨ੍ਹ ਕੇ ਆਪਾਂ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਅਟੈਂਡ ਕੀਤੀ। ਤੇ ਇਹਦੇ ਵਿੱਚ ਕਈ ਖਾਸ ਮਤੇ ਸੀ, ਜਿਨ੍ਹਾਂ ਦੇ ਵਿੱਚੋਂ 3 ਕਰੋੜ 43 ਲੱਖ 35 36 ਹਜ਼ਾਰ ਰੁਪਏ ਦਾ ਸੀ ਵੀ ਜਿਹੜਾ ਸਾਨੂੰ ਪੰਜਾਬ ਸਰਕਾਰ ਤੋਂ ਆਇਆ ਸੀ ਕਿ ਜਿਹੜੀ ਡੋਰ ਟੂ ਡੋਰ ਸੈਗਰੀਗੇਸ਼ਨ, ਯਾਨੀ ਕਿ ਕੂੜੇ ਕਰਕਟ ਨੂੰ ਅਲੱਗ-ਅਲੱਗ ਕਰਕੇ ਤੇ ਉਹਨਾਂ ਤੇ ਲੋਕਾਂ ਤੋਂ ਯੂਜ਼ਰ ਚਾਰਜੇਸ ਲਏ ਜਾਣ ਸ਼ਹਿਰ ਵਾਸੀਆਂ ਤੋਂ। ਅਸੀਂ ਅੱਜ ਦੇ ਮਤੇ ਨੂੰ ਪੈਂਡਿੰਗ ਪਾ ਦਿੱਤਾ, ਕਿਉਂਕਿ ਅਸੀਂ ਇਹਨਾਂ ਨੂੰ ਕਿਹਾ ਕਿ ਆਲਰੇਡੀ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਲੋਕ ਆਪਾਂ ਜਿਹੜੀ ਨਗਰ ਕੌਂਸਲ ਨੰਗਲ ਹੈ ਆਲਰੇਡੀ ਸਮਰੱਥ ਹੈ ਵੀ ਉਹ ਇਹ ਚਾਰਜੇਸ ਦੇ ਸਕਦੀ, ਤੇ ਅਸੀਂ ਇਹਨੂੰ ਮਤੇ ਨੂੰ ਪੈਂਡਿੰਗ ਕਰ ਦਿੱਤਾ ਵੀ ਜਦ ਤੱਕ ਕੋਈ ਪੰਜਾਬ ਦੀਆਂ ਹੋਰ ਕੌਂਸਲਾਂ ਇਹਦੇ ਚਾਰਜ ਨਹੀਂ ਲਾਉਂਦੀਆਂ, ਉਦੋਂ ਤੱਕ ਅਸੀਂ ਬਿਲਕੁਲ ਵੀ ਇਹ ਫੈਸਲਾ ਨਹੀਂ ਲਵਾਂਗਾ। ਇਹ ਸ਼ਹਿਰ ਵਾਸੀਆਂ ਦੇ ਹਿੱਤ ਦਾ ਫੈਸਲਾ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਲਿਖ ਕੇ ਆਇਆ ਕਿ ਯੂਜ਼ਰ ਚਾਰਜ ਲਾਏ ਜਾਣ, ਜਿਹਦੇ 'ਚ ਘੱਟੋ ਘੱਟ 3 ਕਰੋੜ 3.5 ਕਰੋੜ ਦੇ ਕਲੈਕਸ਼ਨ ਤੇ ਲੱਗੇਗਾ, ਖਰਚਾ ਆਏਗਾ ਜੋ ਲੋਕਾਂ ਤੋਂ ਲਿਆ ਜਾਏਗਾ। ਪਰ ਅਸੀਂ ਉਹਨੂੰ ਅੱਜ ਮਤੇ ਨੂੰ ਪੈਂਡਿੰਗ ਪਾ ਦਿੱਤਾ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ। ਇੱਕ ਸ਼ਮਸ਼ਾਨ ਘਾਟ ਤੇ ਆਲਰੇਡੀ ਕੰਮ ਚੱਲ ਰਿਹਾ ਸੀ, ਉਸ ਕੰਮ ਦੇ ਵਿੱਚ ਹਾਈ ਕੋਰਟ ਦਾ ਹਵਾਲਾ ਦਿੰਦੇ ਹੋਏ ਕੋਈ ਨਾਗਰਿਕਾਂ ਨੇ ਨੰਗਲ ਦਿਆਂ ਨੇ ਰੋਕ ਲਵਾਈ ਹੋਈ ਸੀ ਕੰਮ ਦੀ। ਉਸ ਮਤੇ ਨੂੰ ਵੀ ਕਿਹਾ ਸੀ ਕਿ ਪਾਸ ਕੀਤਾ ਜਾਵੇ, ਪਰ ਅਸੀਂ ਉਹਨੂੰ ਪੈਂਡਿੰਗ ਰੱਖ ਲਿਆ। ਇੱਕ ਸਾਡੇ ਉੱਥੇ ਦੇ ਵਿਦਿਆ ਸਾਗਰ ਜੀ ਆ, ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਜਿਹੜੀ ਸ਼ਮਸ਼ਾਨ ਘਾਟ ਦੀ ਕਮੇਟੀ ਆ ਉਹਨਾਂ ਤੋਂ ਇਹਦੇ ਤੱਥ ਜਾਣ ਲਵਾਂ।
ਇਹ ਕੰਮ ਕੀ ਸੀਗਾ?
ਇਹ ਕੰਮ ਸੀ, ਉੱਥੇ ਆਲਰੇਡੀ ਕੰਮ ਕੰਸਟਰਕਸ਼ਨ ਦਾ ਚੱਲ ਰਿਹਾ ਸੀ ਰਿਟੇਨਿੰਗ ਵਾਲ ਦਾ। ਆਨਰੇਬਲ ਹਾਈ ਕੋਰਟ ਦੇ ਵਿੱਚ ਕਿਸੇ ਨੇ ਲੋਕਲ ਜਿਹੜਾ ਸਿਟੀਜ਼ਨ ਹੈ ਜਾਂ ਨਾਗਰਿਕ ਹੈ ਉਹਨੇ ਕੇਸ ਪਾਇਆ ਹੋਇਆ, ਉਹਦੇ ਕਾਰਨ ਉਹਨਾਂ ਨੇ ਕਿਹਾ ਵੀ ਇਹ ਰੋਕ ਲਾਈ ਜਾਵੇ ਕੰਮ ਤੇ। ਇਹ ਕੰਮ ਨੂੰ ਸ਼ਿਫਟ ਕਰਨ ਲਈ ਕੌਂਸਲ 'ਚ ਮਤਾ ਲਿਆਂਦਾ ਗਿਆ ਸੀ ਵੀ ਠੇਕੇਦਾਰ ਦਾ ਵੀ ਨੁਕਸਾਨ ਨਾ ਹੋਵੇ ਤੇ ਜਿਹੜਾ ਕੰਮ ਪਾਸ ਕੀਤਾ ਗਿਆ ਉਹਦਾ ਵੀ ਲਾਹਾ ਲੈ ਲਿਆ ਜਾਵੇ। ਪਰ ਵਿਦਿਆ ਸਾਗਰ ਜੀ ਨੇ ਅੱਜ ਕਿਹਾ ਕਿ ਮੈਨੂੰ ਪਹਿਲਾਂ ਸ਼ਮਸ਼ਾਨ ਘਾਟ ਦੀ ਕਮੇਟੀ ਨਾਲ ਪਤਾ ਕਰ ਲੈ, ਫਿਰ ਇਹ ਸ਼ਿਫਟ ਕੀਤਾ ਜਾਵੇ। ਇੱਕ ਸਾਡੇ ਕੋਲ ਅੱਜ ਉਹ ਡਾਇਰੈਕਟਰ ਆਫਿਸ ਨੇ ਜਿਹੜਾ ਮੁੱਖ ਇਹ ਇੱਕ ਇਨੋਵਾ ਦੀ ਮੰਗ ਕੀਤੀ ਸੀ ਵੀ ਜਿਹੜੀਆਂ ਸਾਡੇ ਕੋਲ ਆਲਰੇਡੀ ਇਨੋਵਾ ਹੈਗੀਆਂ ਜੀ, ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਮਨਾ ਕਰ ਦਿੱਤਾ ਪੰਜਾਬ ਸਥਾਨ ਸਰਕਾਰਾਂ ਨੂੰ, ਕਿਉਂਕਿ ਇਨੋਵਾ ਆਪਾਂ ਨਹੀਂ ਵਰਤਦੇ, ਐਮਸੀ ਸਾਹਿਬਾਨ ਨਹੀਂ ਵਰਤਦੇ, ਵਰਤਦੇ ਤਾਂ ਅਫਸਰ ਸਾਹਿਬਾਨ ਹੀ ਆ। ਪਰ ਉਹਦੇ ਵਿੱਚ ਆ ਵੀ ਜਿਵੇਂ ਮਾਤਾ ਨੈਣਾ ਦੇਵੀ ਜੀ ਜਾਂ ਅਨੰਦਪੁਰ ਸਾਹਿਬ ਜਾਂ ਭਾਖੜਾ ਡੈਮ ਹੈ, ਉਹਦੇ 'ਚ ਸਾਡੇ ਵੀਆਈਪੀਆਂ ਦੀ ਡਿਊਟੀ ਜਾਂ ਬਹੁਤ ਜ਼ਿਆਦਾ ਵੀਆਈਪੀ ਕਦੇ ਕੋਈ ਵਿਜ਼ਿਟ ਕਰ ਰਿਹਾ ਵੀ ਜਿੱਥੇ ਅਫਸਰ ਅਧਿਕਾਰੀਆਂ ਨੂੰ ਜਾਂ ਕੌਂਸਲ ਨੂੰ ਲੋੜ ਹੈ ਇਹਦੀ ਵੀ ਇਹ ਨਾ ਭੇਜੀ ਜਾਵੇ, ਉਹਦੇ ਕੋਲ ਸਾਡੀ ਇਨੋਵਾ ਦੀ ਮੰਗ ਕੀਤੀ ਸੀ। ਅਸੀਂ ਉਹ ਮਤੇ ਨੂੰ ਰੱਦ ਕਰ ਦਿੱਤਾ ਵੀ ਅਸੀਂ ਨਹੀਂ ਭੇਜਣੀ ਉੱਥੇ। ਤੇ ਇੱਕ ਮਤਾ ਸੀਗਾ ਅੱਜ ਵੀ ਸ਼ਿਵਾਲਿਕ ਜਿਹੜਾ ਆਪਣਾ ਇਹਨਾਂ ਦਾ ਫੋਕਲ ਪੁਆਇੰਟ ਹੈ, ਉਹਦੇ 'ਚ ਕੋਈ ਬਿੱਲ ਸਾਡੇ ਕੋਈ ਉਹਦੇ ਚਾਰਜੇਸ ਰੁਕੇ ਹੋਏ ਸੀ 2021 ਤੋਂ, ਜਦ ਦਾ ਅਸੀਂ ਟੇਕ ਓਵਰ ਕੀਤਾ ਟਿਊਬਵੈੱਲਾਂ ਦੇ ਜਾਂ ਬਿੱਲ ਹੋਰ ਸੀ। ਉਹਦੇ 'ਚ ਅਸੀਂ ਅੱਜ ਉਹ ਕੌਂਸਲ ਨੂੰ ਕਹਿ ਦਿੱਤਾ ਵੀ ਇਹ ਪਾਸ ਕਰ ਦਿੱਤਾ ਕਿ ਬਿੱਲ ਜਿਹੜੇ ਪੁਰਾਣੇ ਉਹ ਭਰ ਦਿੱਤੇ ਜਾਣ, ਕਿਉਂਕਿ ਉਹਨੂੰ ਟੇਕ ਓਵਰ ਕੀਤਾ ਸੀ। ਅੱਜ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਮਤਾ, ਜਿਨ੍ਹਾਂ ਦੀਆਂ ਮੈਂ ਤੁਹਾਨੂੰ ਕਾਪੀਆਂ ਦਿੱਤੀਆਂ, ਜਿਹੜਾ ਸਾਡਾ ਹਿਮਾਚਲ ਪ੍ਰਦੇਸ਼ ਨਾਲ ਸਾਡੇ ਊਨੇ ਤੇ ਜਿਹੜਾ ਇੰਪੋਰਟੈਂਟ ਹੈ ਮਤਾ, ਊਨਾ ਜ਼ਿਲ੍ਹਾ ਤੇ ਬਿਲਾਸਪੁਰ ਜ਼ਿਲ੍ਹੇ ਦੀਆਂ ਹੱਦਾਂ ਲੱਗਦੀਆਂ ਨੰਗਲ ਸ਼ਹਿਰ ਦੀਆਂ। ਜਦੋਂ ਤੁਸੀਂ ਹਿਮਾਚਲ ਸਰਕਾਰ ਨੇ ਜਿੱਥੇ ਟੋਲ ਲਾਏ ਹੋਏ, ਅਜੌਲੀ ਮੋੜ ਲਾਇਆ ਹੋਇਆ, ਬਰਮਲੇ ਲਾਇਆ ਹੋਇਆ ਜਾਂ ਟੋਲ ਜਿਹਨੂੰ ਆਪਾਂ ਕਹਿ ਦਈਏ ਮਹਿਤਪੁਰ ਲਾਇਆ ਹੋਇਆ, ਜਿਹੜੇ ਸਾਡੇ ਨੰਗਲ ਦੇ ਲੋਕ ਹੈ, ਸਾਡਾ ਵਪਾਰ ਸਾਂਝਾ ਹੈ, ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ ਹਿਮਾਚਲ ਦੇ ਨਾਲ, ਜਿਹੜੇ ਨਾਲ ਲੱਗਦੇ ਇਲਾਕਿਆਂ ਦੇ, ਸੰਤੋਖਗੜ੍ਹ ਹੈ, ਮਹਿਤਪੁਰ ਹੈ ਜਾਂ ਕਿਤੇ ਬਿਲਾਸਪੁਰ ਹੈ, ਭਾਖੜਾ ਡੈਮ ਹੈ, ਪਰ ਸਾਨੂੰ ਚਾਰਜੇਸ ਲਏ ਜਾਂਦੇ। ਸਾਨੂੰ ਜਿਵੇਂ ਇੱਕ ਹੁਣ ਪੈਸੇਂਜਰ ਵਹੀਕਲ ਦੇ 70 ਰੁਪਏ ਕਰ ਦਿੱਤੇ ਇੱਕ ਆਮ ਸਾਡੀ ਕਾਰ ਦੇ। ਇਹ ਤੋਂ ਇਲਾਵਾ ਜਿਵੇਂ 6 ਟੂ ਜਾਂ 12 ਸੀਟਰ ਤੱਕ ਹੈ, ਉਹਨੂੰ 110 ਰੁਪਏ ਚਾਰਜੇਸ ਕਰ ਦਿੱਤੇ, ਜਾਂ ਕਈ ਇਹੋ ਜਿਹੀਆਂ ਗੱਡੀਆਂ ਲੋਡਡ ਹੈਵੀ ਕੈਰੇਜ, ਉਹਨਾਂ ਦੇ 570 ਹੈ, ਕਿਸੇ ਦਾ 720 ਰੁਪਏ ਚਾਰਜ ਕਰ ਦਿੱਤਾ ਗਿਆ। ਅਸੀਂ ਇਸ ਗੱਲ ਦੀ ਨਿੰਦਾ ਕੀਤੀ ਕਿ ਨੈਸ਼ਨਲ ਹਾਈਵੇ ਦੇ ਵਿੱਚ ਉਹਨਾਂ ਦਾ ਰੂਲ ਹੈ ਕਿ ਜਿੱਥੇ ਟੋਲ ਪਲਾਜ਼ਾ ਕਿਤੇ ਲੱਗਦਾ ਹੈ, ਉਹਦੇ ਆਲੇ ਦੁਆਲੇ ਦੇ ਖੇਤਰ 'ਚ 5 ਕਿਲੋਮੀਟਰ ਦੇ ਖੇਤਰ ਦੇ ਵਿੱਚ ਟੋਲ ਉਹਨਾਂ ਲੋਕਲ ਲੋਕਾਂ ਨੂੰ ਮਾਫ ਹੁੰਦਾ, ਪਰ ਸਾਨੂੰ ਲਾਇਆ ਗਿਆ। ਅਸੀਂ ਕਈ ਵਾਰ ਹਿਮਾਚਲ ਦੇ ਵਿੱਚ ਬੇਨਤੀ ਕਰ ਚੁੱਕੇ ਜਾਂ ਕੌਂਸਲ 'ਚ ਵੀ ਤੁਹਾਡੇ ਅਖਬਾਰਾਂ ਰਾਹੀਂ ਬੇਨਤੀ ਕਰ ਚੁੱਕੇ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅੱਜ ਨਗਰ ਕੌਂਸਲ ਨੰਗਲ ਨੇ ਮਤਾ ਪਾਸ ਕੀਤਾ ਕਿ ਸਾਡੀ ਨਗਰ ਕੌਂਸਲ ਨੰਗਲ ਰੈਸੀਪ੍ਰੋਕਲ ਅਸੀਂ ਟੈਸਟ ਕਹਿੰਦੇ ਵੀ ਪਰਸਪਰ ਜਿਹੜਾ ਵਿਰੋਧੀ ਟੈਕਸ, ਵੀ ਜਦੋਂ ਤੱਕ ਹਿਮਾਚਲ ਦੇ ਜਿਹੜੇ ਸਾਡੀ ਸਰਕਾਰ ਹੈ ਉਹ ਸਾਡੇ ਤੇ ਟੈਕਸ ਲਾਉਂਦੀ ਆ, ਸਾਡੀਆਂ ਵਾਹਨਾਂ ਤੇ ਗੱਡੀਆਂ ਤੇ ਸਾਨੂੰ ਐਂਟਰ ਕਰਨ ਦੇ ਲਈ ਟੋਲ ਦੇਣਾ ਪੈਂਦਾ, ਬਹੁਤ ਮਹਿੰਗਾ ਹੈ। ਜੇ ਅਸੀਂ ਕਿਸੇ ਨੇ ਮਹਿਤਪੁਰ ਵੀ ਇੱਕ ਅੱਧਾ ਕਿਲੋਮੀਟਰ ਵੀ ਜਾਣਾ ਤਾਂ ਵੀ ਸਾਡੇ ਕੋਲ 70 ਰੁਪਏ ਲੈ ਲੈਂਦੇ, ਕੋਈ ਸਾਡੇ ਨੇ ਭਾਖੜੇ ਜਾਣਾ ਤਾਂ 70 ਲੈ ਲੈਂਦੇ ਕਿਸੇ ਤੋਂ। ਜਿਹੜੇ ਹੈਵੀ ਕੈਰੇਜ ਆ, ਸਾਡੇ ਟਰਾਂਸਪੋਰਟਰ ਭਰਾ ਆ, ਇੱਥੇ ਟਰੱਕ ਯੂਨੀਅਨ ਬਹੁਤ ਵੱਡੀ ਆ, ਕਿਸੇ ਨੇ ਆਪਣਾ ਟਰੱਕ ਪਾਸ ਕਰਾ ਕੇ ਕਿਤੇ ਨਾਲ ਦੀ ਗੱਡੀ ਉਹ ਖੜਾਣੀ ਕਿਤੇ ਜਾ ਕੇ ਮਹਿਤਪੁਰ ਜਾਂ ਸੰਤੋਖਗੜ੍ਹ, ਤਾਂ ਵੀ ਸਾਡੇ ਤੋਂ ਹੈਵੀ ਟੈਕਸ ਲਿਆ ਜਾਂਦਾ। ਅਸੀਂ ਅੱਜ ਨਗਰ ਕੌਂਸਲ ਨੰਗਲ ਤੋਂ ਇੱਕ ਮਤਾ ਪਾਸ ਕਰਕੇ ਆਪਾਂ ਡਾਇਰੈਕਟਰ ਲੋਕਲ ਬਾਡੀ ਨੂੰ, ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੋਰ ਤਾਂ ਤੁਸੀਂ ਸਾਡੇ ਟੈਂਡਰ ਰੋਕੇ ਹੋਏ, ਇਹ ਸ਼ਹਿਰ ਦੇ ਹਿੱਤ ਦਾ ਕੰਮ ਹੈ ਜਿੱਥੇ ਆਮ ਲੋਕਾਂ ਨੂੰ ਫਾਇਦਾ, ਕੱਲਾ ਸ਼ਹਿਰ ਵਾਸੀਆਂ ਨੂੰ ਨਹੀਂ, ਜਿਹੜਾ ਵੀ 5 ਕਿਲੋਮੀਟਰ ਦਾ ਏਰੀਆ, ਚਾਹੇ ਉਹ ਪਿੰਡ ਹੋਣ, ਕਿ ਜਦੋਂ ਤੱਕਰ ਹਿਮਾਚਲ ਸਰਕਾਰ ਸਾਡੇ ਲੋਕਾਂ ਨੂੰ ਟੈਕਸ ਮਾਫ ਨਹੀਂ ਕਰਦੀ, ਅਸੀਂ ਮੰਗ ਕੀਤੀ ਕਿ ਉਹਨਾਂ ਤੇ ਬਰਾਬਰ ਦਾ ਟੈਕਸ ਉਹਨਾਂ ਤੇ ਹਿਮਾਚਲ ਨੰਬਰ ਦੀਆਂ ਗੱਡੀਆਂ ਤੇ ਲਾਇਆ ਜਾਵੇ।
ਕਿ ਜਦੋਂ ਸਾਡੇ ਪੰਜਾਬ 'ਚ ਐਂਟਰ ਕਰਨਾ ਇਹਨਾਂ ਤੋਂ, ਉਹਨਾਂ ਨੂੰ ਵੀ ਉਨਾ ਹੀ ਪੇ ਕਰਨਾ ਪਵੇ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਲੋਕਲ ਬੰਦੇ ਤੇ ਟੈਕਸ ਚਾਹੀਦਾ ਨਹੀਂ। ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ, ਸਾਡਾ ਵਪਾਰ ਸਾਂਝਾ, ਸਾਡਾ ਆਣਾ ਜਾਣਾ ਸਾਂਝਾ, ਫਿਰ ਵੀ ਸਾਨੂੰ ਇੱਕ ਤਰ੍ਹਾਂ ਦੇ ਕਹਿ ਲਓ ਵੀ ਸਾਡੇ ਨਾਲ ਇਹ ਇੱਕ ਪਾਰਸ਼ੈਲਿਟੀ ਕੀਤੀ ਜਾ ਰਹੀ ਹਿਮਾਚਲ ਸਰਕਾਰ ਵੱਲੋਂ। ਅੱਜ ਅਸੀਂ ਮਤਾ ਪਾਸ ਕਰਕੇ ਜਿੱਥੇ NHAI ਦੀ ਰੂਲਾਂ ਦੀ ਵੀ ਉਲੰਘਣਾ ਕਰ ਰਹੀ ਜਿਹੜੀ ਪੰਜਾਬ ਇਹ ਹਿਮਾਚਲ ਸਰਕਾਰ ਹੈ ਵੀ ਸਾਡੇ ਤੇ ਟੈਕਸ ਲਾ ਰਹੀ ਤੇ ਨਾਲ ਸਾਡੇ ਲੋਕਲ ਲੋਕਾਂ ਨਾਲ ਧੱਕਾ ਕਰ ਰਹੀ। ਅਸੀਂ ਕੌਂਸਲ ਵੱਲੋਂ ਮਤਾ ਪਾਸ ਕੀਤਾ ਕਿ ਜਿੱਦਾਂ ਦਾ ਟੈਕਸ ਹਿਮਾਚਲ ਸਰਕਾਰ ਨੇ ਸਾਡੇ ਤੇ ਲਾਇਆ ਹੋਇਆ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਤੇ, ਉਹੀ ਸੇਮ ਟੈਕਸ ਹਿਮਾਚਲ ਦੀਆਂ ਗੱਡੀਆਂ ਤੇ ਲਾਇਆ ਜਾਵੇ ਜਦੋਂ ਤੱਕ ਉਹ ਸਾਡਾ ਮਾਫ ਨਹੀਂ ਕਰਦੇ। ਇਹ ਬੜਾ ਇੰਪੋਰਟੈਂਟ ਮਤਾ ਹੈ, ਸ਼ਹਿਰ ਵਾਸੀਆਂ ਦੇ ਹਿੱਤ ਦਾ ਮਤਾ ਹੈ। ਸਾਡਾ ਕੋਈ ਝਗੜਾ ਨਹੀਂ, ਸਾਡੇ ਭਰਾ ਹੈ, ਪਰ ਉਹਨਾਂ ਭਰਾਵਾਂ ਨੂੰ ਸੋਚਣਾ ਚਾਹੀਦਾ ਜਦੋਂ ਤੁਸੀਂ ਇੱਥੇ ਆਉਂਦੇ, ਅਸੀਂ ਤਾਂ ਕੋਈ ਟੈਕਸ ਨਹੀਂ ਲੈਂਦੇ।
ਪੰਮਾ ਜੀ, ਤੁਸੀਂ ਲੇਟ ਨਹੀਂ ਟੈਕਸ ਲਾਉਣ 'ਚ, ਤੁਸੀਂ ਤੁਹਾਡਾ ਤੀਜਾ ਟੈਨਿਓਰ ਹੈ।
ਭਾਜੀ, ਦੇਰ ਆਏ ਦਰੁਸਤ ਆਏ, ਤੁਸੀਂ ਸਰਾਹਿਆ ਕਰੋ ਕਿਸੇ ਗੱਲ ਨੂੰ।
ਤੁਸੀਂ
ਨਹੀਂ ਜੀ।
ਪੰਮਾ ਜੀ, ਦੱਸੋ ਅੱਜ ਦੀ ਮੀਟਿੰਗ ਬਾਰੇ।